ਜਿਹੜੇ ਬਿਆਲੀ ਹਜ਼ਾਰ ਨੌਕਰੀਆਂ ਦੇ ਦਾਅਵੇ ਕਰਦੇ ਆ ਜੀ, ਉਹਨਾਂ ਬਿਆਲੀ ਹਜ਼ਾਰ ਨੌਕਰੀਆਂ ਦੇ ਵਿੱਚੋਂ ਸਾਡੀਆਂ ਵੀ ਇੱਕ ਸੌ ਅਠਾਹਠ ਡੀਪੀਆਂ ਦੀਆਂ ਪੋਸਟਾਂ ਨੇ ਸਰ।
ਠੀਕ ਹੈ।
ਸਾਨੂੰ ਵੀ ਜੁਆਇਨਿੰਗ ਲੈਟਰ ਦੇ ਕੇ ਇਹਨਾਂ ਨੇ ਦਾਅਵਾ ਕੀਤਾ ਸੀ ਕਿ ਅਸੀਂ ਨੌਕਰੀ ਦਿੱਤੀ ਆ, ਪਰ ਇਕੱਲੇ ਜੁਆਇਨਿੰਗ ਲੈਟਰ ਵੰਡ ਦੇਣ ਨਾਲ ਨੌਕਰੀਆਂ ਨਹੀਂ ਮਿਲ ਜਾਂਦੀਆਂ ਸਰ।
ਹੂੰ ਹੂੰ
ਸਾਨੂੰ ਜੁਆਇਨਿੰਗ ਲੈਟਰ ਮਿਲਿਆ ਨੂੰ ਦੋ ਸਾਲ ਹੋ ਗਿਆ ਜੀ ਤੇ ਹਾਲੇ ਤੱਕ ਸਾਨੂੰ ਜੁਆਇਨ ਨਹੀਂ ਕਰਾਇਆ ਗਿਆ ਜੀ।
ਜੀ। ਕਿੰਨੀਆਂ ਕਿੰਨੀਆਂ ਕੁ ਮੀਟਿੰਗਾਂ ਕਰ ਲਈਆਂ ਤੁਸੀਂ ਬਾਈ ਹੁਣ ਤੱਕ?
ਸਰ, ਦੋ ਸਾਲਾਂ ਦੇ ਵਿੱਚ ਪਤਾ ਹੀ ਨਹੀਂ ਕਿੰਨੀਆਂ ਕੁ ਮੀਟਿੰਗਾਂ ਹੋ ਗਈਆਂ ਜੀ।
ਪਤਾ ਹੀ ਨਹੀਂ।
ਲਗਭਗ ਚਾਲੀ ਬਿਆਲੀ ਲੱਖ ਰੁਪਈਆ ਅਸੀਂ ਕੋਰਟ ਕਚਹਿਰੀਆਂ ਦੇ ਚੱਕਰਾਂ 'ਚ ਗਾਲ ਚੁੱਕੇ ਹਾਂ ਜੀ।
ਅੱਛਾ, ਲੱਖਾਂ ਰੁਪਏ ਖਰਚ ਚੁੱਕੇ ਹੋ।
ਪੰਜਾਹ ਲੱਖ ਰੁਪਇਆ ਇਹਨਾਂ ਦੀਆਂ ਗਲਤੀਆਂ ਕਰਕੇ ਹਾਈ ਕੋਰਟ ਵਿੱਚ ਖਰਚ ਦਿੱਤਾ, ਤੇ ਉਹ ਇਸ ਤੋਂ ਇਲਾਵਾ ਹਜੇ ਵੀ ਸਾਨੂੰ ਇਹਨਾਂ ਦੇ ਨੁਮਾਇੰਦੇ ਕਹਿ ਰਹੇ ਕਿ ਸੁਪਰੀਮ ਕੋਰਟ ਚਲੇ ਜਾਓ। ਪੰਜਾਹ ਲੱਖ ਰੁਪਇਆ ਅਸੀਂ ਸੁਪਰੀਮ ਕੋਰਟ ਹੋਰ ਲਾਈਏ ਸਰ? ਇੰਨੀ ਸਰਕਾਰ ਕਹਿ ਰਹੀ ਹੈ ਸਰ, ਸਰਕਾਰ ਦੇ ਨੁਮਾਇੰਦੇ ਕਹਿ ਰਹੇ ਹੈ ਕਿ ਸੁਪਰੀਮ ਕੋਰਟ ਜਾਓ, ਪੰਜਾਹ ਲੱਖ ਰੁਪਇਆ ਉੱਥੇ ਹੋਰ ਲਾਓ।
ਇਹ ਸਰਕਾਰ ਕਹਿ ਰਹੀ ਹੈ ਤੁਹਾਨੂੰ। ਹੂੰ
ਫਾਜ਼ਿਲਕਾ ਦੀ ਜੂਨੀਅਰ ਗਰੁੱਪ ਦੀ ਬੱਚੀ ਹੈ, ਉਹ ਸਾਡੇ ਕੋਲ, ਮੇਰੇ ਕੋਲ ਪ੍ਰੈਕਟਿਸ ਕਰਕੇ ਸਰ ਤੁਸੀਂ ਦੇਖ ਲਓ ਏਸ਼ੀਆ ਮੈਡਲ ਲੈ ਕੇ ਬੈਠੀ ਹੈ ਅੱਜ ਡਿਸਕਸ ਥਰੋ ਦੇ ਵਿੱਚ। ਇਹੋ ਜਿਹੇ ਬੱਚੇ ਅਸੀਂ ਤਿਆਰ ਕੀਤੇ ਆ, ਪਰ ਇਹਨਾਂ ਨੇ ਸਾਨੂੰ ਖਤਮ ਕਰਕੇ ਰੱਖ ਦਿੱਤਾ ਹੈ ਸਰਕਾਰ ਨੇ। ਇਹਨਾਂ ਨੇ ਸਾਨੂੰ ਇਹ ਜਿਹੜਾ ਹੈਗਾ ਪ੍ਰੂਫ ਕਰ ਦਿੱਤਾ ਹੈਗਾ ਕਿ ਕੋਈ ਫਾਇਦਾ ਨਹੀਂ ਖੇਡਣ ਦਾ, ਇਹਦੇ ਨਾਲੋਂ ਤਾਂ ਚੰਗਾ ਫਿਰ ਨਸ਼ਿਆਂ ਤੇ ਲੱਗੋ, ਫਿਰ ਕੀ ਫਾਇਦਾ, ਕਿਹੜੀਆਂ ਖੇਡਾਂ ਦੀ ਗੱਲ ਕਰਦੇ ਨੇ।
ਜਿਵੇਂ ਸ਼ਰਾਬ ਨਾਲ ਮਰੇ ਸੀ ਮਜੀਠੇ ਵੱਲ ਦਸ ਦਸ ਲੱਖ ਰੁਪਏ ਤੇ ਨੌਕਰੀਆਂ ਮਿਲੀਆਂ ਉਹਨਾਂ ਨੂੰ।
ਹਾਂ ਹਾਂ, ਉਹਨਾਂ ਨੂੰ ਨੌਕਰੀਆਂ ਜਿਹੜੇ ਸ਼ਰਾਬਾਂ ਨਾਲ ਮਰਦੇ ਹੈਗੇ।
ਜਦੋਂ ਉੱਪਰ ਚੜ੍ਹ ਹੀ ਗਈ ਹੈ ਤਾਂ ਸਾਨੂੰ ਵੀ ਪਤਾ ਵੀ ਉੱਤੋਂ ਪੈਰ ਥਿੜਕੇ ਤਾਂ ਵੀ ਨੀਚੇ ਡਿੱਗਦਿਆਂ ਦੀ ਮੌਤ ਆ ਜੀ, ਤੇ ਭਾਵੇਂ ਟੈਂਕੀ ਨੂੰ ਕੁਛ ਹੋਵੇ ਤਾਂ ਵੀ ਮੌਤ ਆ।
ਹੂੰ ਹੂੰ
ਪਰ ਜਦੋਂ ਕੋਈ ਗੱਲ ਨਹੀਂ ਸੁਣੀ, ਵੈਸੇ ਵੀ ਮਰੇ ਹੋਏ ਆ ਸਰ, ਦੋ ਸਾਲ ਹੋ ਗਏ ਸਾਨੂੰ ਆਪਦੇ ਹੱਕਾਂ ਲਈ ਲੜਦਿਆਂ। ਜਦੋਂ ਹੱਕ ਖੋਹੇ ਜਾਂਦੇ ਆ ਤਾਂ ਬੰਦਾ ਵੈਸੇ ਹੀ ਮਰਿਆ ਵਰਗਾ ਹੋ ਜਾਂਦਾ ਜੀ। ਦੁਖੀ ਹੋਇਆਂ ਨੂੰ ਆਪਦੀ ਆਵਾਜ਼ ਬੁਲੰਦ ਕਰਨ ਲਈ ਤਾਂ ਅਸੈਂਬਲੀਆਂ 'ਚ ਬੰਬ ਵੀ ਸੁੱਟਣੇ ਪੈਂਦੇ ਆ ਜੀ, ਜਦੋਂ ਸਰਕਾਰੀ ਦਰਬਾਰੇ ਗੱਲਾਂ ਨਹੀਂ ਸੁਣੀਆਂ ਜਾਂਦੀਆਂ।
ਹੂੰ
ਸਰ, ਜਿੰਨਾ ਚਿਰ ਸਾਡੇ ਮਸਲੇ ਦਾ ਹੱਲ ਨਹੀਂ ਕੀਤਾ ਜਾਂਦਾ, ਪੁਖਤਾ ਸਾਡੀ ਜੁਆਇਨਿੰਗ ਦਾ ਕੋਈ ਪ੍ਰਬੰਧ ਨਹੀਂ ਕੀਤਾ ਜਾਂਦਾ, ਓਨਾ ਚਿਰ ਉੱਪਰ ਟਿਕੇ ਰਵਾਂਗੇ।
ਉਹ ਸਾਨੂੰ ਕਹਿ ਰਿਹਾ, ਸਾਰਿਆਂ ਨੂੰ ਕਹਿ ਰਿਹਾ ਨੌਕਰੀਆਂ ਦੇਤੀਆਂ ਮੈਂ ਪੰਜਾਹ ਹਜ਼ਾਰ, ਸਾਰੇ ਪੰਜਾਹ ਹਜ਼ਾਰ ਇੱਥੇ ਰੋਲ ਰਹੇ ਆ।
ਹੂੰ
ਇਹ ਸਿਰਫ ਮਸ਼ਹੂਰੀਆਂ ਦੇ ਵਿੱਚ ਹੀ ਹੈ ਸਰ। ਸਿੱਖਿਆ ਕ੍ਰਾਂਤੀ, ਕਿਹੜੀ ਸਿੱਖਿਆ ਕ੍ਰਾਂਤੀ ਆਈ ਆ? ਆ ਸਿੱਖਿਆ ਕ੍ਰਾਂਤੀ ਦੇ ਵਿੱਚੋਂ ਇੱਕ ਸੌ ਅਠਾਹਠ ਡੀਪੀ ਦਾ ਭਰਤੀ ਨਹੀਂ ਕੀਤੇ ਗਏ।
ਇਹ ਦਿਖਾਉਂਦੇ ਆ ਕਿ ਸਾਨੂੰ ਕੋਈ ਇੱਕ ਪ੍ਰੂਫ ਦੇ ਦਿਓ ਕਿ ਜਿਹੜਾ ਹੈਗਾ ਕੋਈ ਵੀ ਮੈਰਿਟ ਦੇ ਵਿੱਚ ਆਊਗਾ ਤੇ ਉਹ ਉਹਨੂੰ ਨੌਕਰੀ ਨਾ ਮਿਲੂਗੀ, ਅਸੀਂ ਪ੍ਰੂਫ ਹਾਂ।
ਲੋਕ ਆਵਾਜ਼ ਟੀਵੀ ਨਾਲ ਜੁੜੋ ਤੁਸੀਂ, ਮੈਂ ਮੁਮਤਾਜ। ਲੁਧਿਆਣਾ ਵੈਸਟ ਇਲੈਕਸ਼ਨ ਦੇ ਕਾਰਨ ਪੂਰਾ ਪੰਜਾਬ ਦਾ ਇੱਥੇ ਜ਼ੋਰ ਲੱਗਿਆ ਹੋਇਆ, ਹਰ ਇੱਕ ਪਾਰਟੀ ਦਾ ਲੀਡਰ ਇੱਥੇ ਆ ਰਿਹਾ। ਉਸੇ ਤਰੀਕੇ ਨਾਲ ਹਰ ਇੱਕ ਵਿਰੋਧ ਪ੍ਰਦਰਸ਼ਨ ਵੀ ਲੁਧਿਆਣੇ ਹੋ ਰਿਹਾ, ਕਿਉਂਕਿ ਪੂਰਾ ਤਾਮਾ ਜਾਮਾ ਲੀਡਰ, ਮੁੱਖ ਮੰਤਰੀ, ਐਮਐਲਏ ਸਾਰੇ ਲੁਧਿਆਣੇ ਨੇ। ਪਰ ਅੱਜ ਜਿਹੜੀ ਘਟਨਾ ਹੋਈ ਹੈ ਕਿ ਇੱਥੋਂ ਦਾ ਇੱਕ ਨੌਜਵਾਨ ਜਿਹੜਾ ਇੱਕ ਸੌ ਅਠਾਹਠ ਡੀਪੀ ਭਰਤੀ ਨੌਜਵਾਨ ਉਸ ਦੀਆਂ ਮੰਗਾਂ ਨੂੰ ਲੈ ਕੇ ਟੈਂਕੀ ਉੱਤੇ ਚੜ੍ਹ ਗਿਆ। ਤਸਵੀਰਾਂ ਵਿੱਚ ਦੇਖ ਸਕਦੇ ਹੋ ਕਿ ਨੌਜਵਾਨ ਜਿਹੜਾ ਉਹ ਟੈਂਕੀ ਦੇ ਉੱਤੇ ਚੜ੍ਹਿਆ ਹੋਇਆ, ਜਿਸ ਦੇ ਹੱਥ ਦੇ ਵਿੱਚ ਪੈਟਰੋਲ ਦੀ ਇੱਕ ਬੋਤਲ ਵੀ ਹੈ। ਉਹ ਪੈਟਰੋਲ ਦੀ ਬੋਤਲ ਲੈ ਕੇ ਉੱਪਰ ਚੜ੍ਹ ਚੁੱਕਿਆ ਆਪਣੀਆਂ ਮੰਗਾਂ ਨੂੰ ਲੈ ਕੇ, ਪਰ ਹਾਲੇ ਤੱਕ ਸੁਣਵਾਈ ਕੋਈ ਨਹੀਂ। ਉਹਨਾਂ ਦੇ ਸਾਥੀ ਸਾਡੇ ਨਾਲ ਨੇ, ਪਹਿਲਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਭੈਣ ਜੀ, ਸਭ ਤੋਂ ਪਹਿਲਾਂ ਕਿਉਂ ਤੁਹਾਡਾ ਸਾਥੀ ਜਿਹੜਾ ਟੈਂਕੀ ਉੱਤੇ ਚੜ੍ਹਿਆ ਅੱਜ ਇੱਥੇ ਆ ਕੇ?
ਸਰ, ਟੈਂਕੀ ਤੇ ਇਸ ਲਈ ਚੜ੍ਹੇ ਆ ਕਿ ਇਹਨਾਂ ਨੇ ਸਾਨੂੰ ਟੈਂਕੀ ਤੇ ਚੜ੍ਹਨ ਲਈ ਮਜਬੂਰ ਦਿੱਤਾ ਕੀਤਾ।
ਹੂੰ
ਇਹਨਾਂ ਨੇ ਸਰ ਸਾਨੂੰ ਜੁਆਇਨਿੰਗ ਲੈਟਰ ਦਿੱਤੇ ਹੋਏ ਆ ਬਿਨਾਂ ਕਿਸੇ ਗਲਤੀ ਤੋਂ। ਅਸੀਂ ਪਿਛਲੇ ਤਿੰਨ ਸਾਲ ਤੋਂ ਜਿਹੜੇ ਇਦਾਂ ਹੀ ਸੜਕਾਂ ਤੇ ਰੁਲ ਰਹੇ ਆ।
ਹੂੰ
ਸਰ ਹਰਜੋਤ ਬੈਂਸ ਸਰ ਸਾਡੀ ਕੋਈ ਵੀ ਸੁਣਵਾਈ ਨਹੀਂ ਕਰ ਰਹੇ, ਇਦਾਂ ਹੀ ਸਾਨੂੰ ਲਾਰਿਆਂ 'ਚ ਰੱਖਿਆ ਜਾ ਰਿਹਾ ਪਿਛਲੇ ਤਿੰਨ ਸਾਲ ਤੋਂ।
ਹੂੰ
ਤੇ ਜੁਆਇਨਿੰਗ ਲੈਟਰ ਸਾਨੂੰ ਦਿੱਤੇ ਹੋਏ ਨੇ, ਪਰ ਸਾਨੂੰ ਸਕੂਲਾਂ ਵਿੱਚ ਨਹੀਂ ਭੇਜਿਆ ਜਾ ਰਿਹਾ ਹੈਗਾ।
ਠੀਕ ਹੈ, ਜੁਆਇਨਿੰਗ ਲੈਟਰ ਤੁਹਾਨੂੰ ਮਿਲ ਗਿਆ। ਜਿਹੜੀ ਮਤਲਬ ਮੁੱਖ ਮੰਤਰੀ ਫੋਟੋਆਂ ਪਾਉਂਦੇ ਆ ਕਿ ਜੁਆਇਨਿੰਗ ਲੈਟਰ ਦੇ ਰਹੇ ਹਾਂ ਅਸੀਂ, ਉਹ ਸਾਰਾ ਕੁਝ ਤੁਹਾਡਾ ਹੋਇਆ ਹੋਇਆ।
ਹਾਂਜੀ ਹਾਂਜੀ ਸਰ, ਜੁਆਇਨਿੰਗ ਲੈਟਰ ਸਾਨੂੰ ਮਿਲੇ ਹੋਏ ਆ, ਸਟੇਸ਼ਨ ਅਲੋਟਮੈਂਟ ਸਾਡੀ ਹੋ ਗਈ ਸੀ, ਪਰ ਇਹ ਸਕੂਲ ਵਿੱਚ ਜਾਂਦੇ ਹੀ ਜਿਹੜਾ ਹੈਗਾ ਭਰਤੀ ਨੂੰ ਜਿਹੜਾ ਹੈਗਾ ਰੋਕ ਭਰਤੀ ਤੇ ਲਾ ਦਿੱਤੀ ਜਾਂਦੀ ਹੈਗੀ ਹੈ ਤੇ ਉਸ ਤੋਂ ਬਾਅਦ ਸਾਨੂੰ ਵਾਪਸ ਘਰਾਂ ਵਿੱਚ ਭੇਜ ਦਿੱਤਾ ਜਾਂਦਾ ਹੈ।
ਹੂੰ ਹੂੰ ਕਾਰਨ ਕਾਰਨ ਕੀ ਦੱਸਿਆ ਜਾਂਦਾ ਇਸ ਚੀਜ਼ ਦਾ?
ਕਾਰਨ ਸਰ ਜਿਹੜੀਆਂ ਡਿਪਾਰਟਮੈਂਟ ਜਿਹੜੇ ਹੈਗੇ ਲੂਜ਼ ਪੁਆਇੰਟ ਛੱਡਦਾ ਨੋਟੀਫਿਕੇਸ਼ਨਾਂ ਦੇ ਵਿੱਚ ਜਾਂ ਆਪਦੀਆਂ ਭਰਤੀਆਂ ਦੇ ਵਿੱਚ, ਉਹੀ ਕਾਰਨ ਬਣਦੇ ਹੈਗੇ ਆ ਸਾਡੇ ਵਰਗੇ ਗਰੀਬ ਬੱਚਿਆਂ ਦੇ ਜਿਹੜਾ ਇੱਦਾਂ ਸੜਕਾਂ ਤੇ ਰੁਲਣ ਦੇ।
ਹਾਂ, ਮਤਲਬ ਇਹ ਦਿਖਾਉਣ ਦੇ ਲਈ ਹੁੰਦਾ ਕਿ ਅਸੀਂ ਭਰਤੀਆਂ ਕਰ ਰਹੇ ਹਾਂ, ਪਰ ਅਸਲ ਦੇ ਵਿੱਚ ਕੁਝ ਹੋਰ ਹੁੰਦਾ ਉਹਦੇ ਵਿੱਚ।
ਹਾਂਜੀ ਸਰ, ਜੋ ਇਹਨਾਂ ਨੇ ਪੰਜਾਹ ਹਜ਼ਾਰ ਨੌਕਰੀਆਂ ਦਿੱਤੀਆਂ, ਉਹਨਾਂ ਪੰਜਾਹ ਹਜ਼ਾਰ ਦੇ ਵਿੱਚ ਅਸੀਂ ਵੀ ਇੱਕ ਸੌ ਅਠਾਹਠ ਡੀਪੀ ਵਿੱਚ ਹੀ ਆਉਂਦੇ ਹਾਂ।
ਹੂੰ ਅੱਛਾ, ਉਹ ਪੰਜਾਹ ਹਜ਼ਾਰ ਦੇ ਵਿੱਚੋਂ ਤੁਸੀਂ।
ਹਾਂਜੀ, ਅਸੀਂ ਵੀ ਉਹਨਾਂ ਪੰਜਾਹ ਹਜ਼ਾਰ ਦੇ ਵਿੱਚ ਹੀ ਹਾਂ ਸਰ।
ਹੂੰ ਇਸ ਦਾ ਮਤਲਬ ਤੇ ਫਿਰ ਉਹ ਪੰਜਾਹ ਹਜ਼ਾਰ ਵੀ ਕਿਤੇ ਨਾ ਕਿਤੇ ਸ਼ੱਕ ਦੇ ਘੇਰੇ ਵਿੱਚ ਹੋਣਗੇ ਸਾਰੇ।
ਬਿਲਕੁਲ ਸਰ, ਬਿਲਕੁਲ ਸ਼ੱਕ ਦੇ ਘੇਰੇ ਵਿੱਚ ਹੋਣਗੇ।
ਹੂੰ
ਜੇ ਸਾਡੇ ਨਾਲ ਇਦਾਂ ਹੋ ਰਿਹਾ ਤਾਂ ਬਾਕੀਆਂ ਨਾਲ ਕਿਉਂ ਨਹੀਂ?
ਹੂੰ
ਤੁਹਾਡੇ ਸਾਹਮਣੇ ਤੁਸੀਂ ਦੇਖ ਲਓ, ਸਾਡੇ ਕੋਲ ਜੁਆਇਨਿੰਗ ਲੈਟਰ ਹੈਗੇ, ਅਸੀਂ ਤੁਹਾਨੂੰ ਦਿਖਾ ਦਾਂਗੇ।
ਹੂੰ
ਤੇ ਜੋ ਸਾਨੂੰ ਤਿੰਨ ਸਾਲ ਪਹਿਲਾਂ ਮਿਲੇ ਸੀਗੇ ਤੇ ਉਹ ਅਸੀਂ ਲੈ ਕੇ ਇਦਾਂ ਘਰ ਬੈਠੇ ਹੋਏ ਹਾਂ।
ਜੀ ਹੂੰ
ਕੋਈ ਵੀ ਸਾਡੀ ਸੁਣਵਾਈ ਨਹੀਂ ਕੀਤੀ ਜਾ ਰਹੀ, ਇਹ ਨਾ ਇਹ ਕਿਤੇ ਕੋਈ ਡਿਪਾਰਟਮੈਂਟ ਸਾਡੀ ਗੱਲ ਸੁਣਦਾ, ਐਜੂਕੇਸ਼ਨ ਡਿਪਾਰਟਮੈਂਟ, ਨਾ ਹਰਜੋਤ ਬੈਂਸ ਸਰ ਸਾਡੀ ਗੱਲ ਸੁਣ ਰਹੇ ਹੈਗੇ।
ਹੂੰ ਹੂੰ
ਬਟ ਅਸੀਂ ਜਿਹੜਾ ਹੈਗਾ ਹੁਣ ਇਦਾਂ ਵਾਪਿਸ ਨਹੀਂ ਮੁੜਾਂਗੇ ਖਾਲੀ ਹੱਥ।
ਹੂੰ
ਅਸੀਂ ਜਾਂ ਤਾਂ ਅਸੀਂ ਇੱਥੇ ਮਰਾਂਗੇ ਜਾਂ ਸਾਡੀ ਇਹ ਭਰਤੀ ਪੂਰੀ ਹੋਊਗੀ।
ਹੂੰ ਮਤਲਬ ਇੱਥੋਂ ਤੱਕ ਹੈ।
ਹਾਂਜੀ ਸਰ।
ਤਾਂ ਗੱਲਬਾਤ ਉਸ ਵੀਰ ਦੇ ਨਾਲ ਕਰਦੇ ਆ ਜਿਹੜੇ ਉੱਪਰ ਟੈਂਕੀ ਉੱਤੇ ਦੇਖ ਸਕਦੇ ਹੋ। ਹੈਲੋ ਬਾਈ ਜੀ, ਤੁਸੀਂ ਟੈਂਕੀ ਉੱਤੇ ਚੜ੍ਹੇ ਹੋ, ਕੀ ਕਾਰਨ ਹੈ ਜੀ?
ਹਾਂਜੀ ਸਰ। ਸਰ, ਸਾਡੀ ਭਰਤੀ ਇਕਤਾਲੀ ਇਕਾਹਠ ਮਾਸਟਰ ਕੇਡਰ ਦੇ ਨਾਲ ਆਈ ਸੀ ਤੇ ਸਾਨੂੰ ਜੁਆਇਨਿੰਗ ਲੈਟਰ ਮਿਲਿਆ ਨੂੰ ਦੋ ਸਾਲ ਹੋ ਗਿਆ ਜੀ, ਤੇ ਹਾਲੇ ਤੱਕ ਸਾਨੂੰ ਜੁਆਇਨ ਨਹੀਂ ਕਰਾਇਆ ਗਿਆ ਜੀ।
ਜੀ। ਜੁਆਇਨ ਨਹੀਂ ਕਰਾਇਆ ਗਿਆ।
ਹਾਂਜੀ, ਖੱਜਲ ਖਵਾਰੀਆਂ ਬਹੁਤ ਹੋ ਗਈਆਂ, ਸਰਕਾਰ ਨਾਲ, ਸਿੱਖਿਆ ਮੰਤਰੀ ਨਾਲ ਮੀਟਿੰਗਾਂ ਬਹੁਤ ਹੋ ਗਈਆਂ, ਕੋਈ ਸਿੱਟਾ ਨਿਕਲਿਆ ਕਰ, ਆਖਰਕਾਰ ਦੁਖੀ ਹੋ ਕੇ ਸਾਨੂੰ ਆਹ ਰਸਤਾ ਅਪਣਾਉਣਾ ਪਿਆ ਜੀ।
ਹਾਂ। ਹੂੰ ਕਿੰਨੀਆਂ ਕਿੰਨੀਆਂ ਕੁ ਮੀਟਿੰਗਾਂ ਕਰ ਲਈਆਂ ਤੁਸੀਂ ਬਾਈ ਹੁਣ ਤੱਕ?
ਸਰ, ਦੋ ਸਾਲਾਂ ਦੇ ਵਿੱਚ ਪਤਾ ਹੀ ਨਹੀਂ ਕਿੰਨੀਆਂ ਕੁ ਮੀਟਿੰਗਾਂ ਹੋ ਗਈਆਂ ਜੀ।
ਪਤਾ ਹੀ ਨਹੀਂ।
ਲਗਭਗ ਚਾਲੀ ਬਿਆਲੀ ਲੱਖ ਰੁਪਈਆ ਅਸੀਂ ਕੋਰਟ ਕਚਹਿਰੀਆਂ ਦੇ ਚੱਕਰਾਂ 'ਚ ਗਾਲ ਚੁੱਕੇ ਹਾਂ ਜੀ।
ਅੱਛਾ, ਲੱਖਾਂ ਰੁਪਏ ਖਰਚ ਚੁੱਕੇ ਹੋ।
ਹਾਂਜੀ।
ਹੂੰ ਤੇ ਬਾਈ ਤੁਸੀਂ ਪੈਟਰੋਲ ਦੀ ਬੋਤਲ ਵੀ ਲਈ ਪਈ ਹੋ ਤੁਸੀਂ ਉੱਤੇ, ਕਿਉਂ ਇਹ ਕਿਉਂ ਲੈ ਕੇ ਹੋ ਨਾਲ?
ਸਰ ਦੇਖੋ ਜੀ, ਜਦੋਂ ਸਰਕਾਰੀ ਦਰਬਾਰੇ ਗੱਲ ਨਹੀਂ ਸੁਣੀ ਜਾਂਦੀ, ਫਿਰ ਦੁਖੀ ਹੋਇਆਂ ਨੂੰ ਕੋਈ ਨਾ ਕੋਈ ਰਸਤਾ ਅਖਤਿਆਰ ਕਰਨਾ ਪੈਂਦਾ ਜੀ।
ਹੂੰ
ਇੱਥੇ ਇੱਕ ਦੂਸਰਾ ਜਦੋਂ ਪ੍ਰਸ਼ਾਸਨ ਦਬਾਅ ਪਾਉਂਦਾ ਜੀ, ਫਿਰ ਜਿਵੇਂ ਕਹਿੰਦੇ ਜਾਨ ਦੀ ਬਾਜੀ ਲਾਉਣੀ ਪੈਂਦੀ ਹੈ ਜੀ।
ਹੂੰ
ਦੁਖੀ ਹੋਇਆਂ ਨੂੰ ਆਪਦੀ ਆਵਾਜ਼ ਬੁਲੰਦ ਕਰਨ ਲਈ ਤਾਂ ਅਸੈਂਬਲੀਆਂ 'ਚ ਬੰਬ ਵੀ ਸੁੱਟਣੇ ਪੈਂਦੇ ਆ ਜੀ।
ਹੂੰ
ਜਦੋਂ ਸਰਕਾਰੀ ਦਰਬਾਰੇ ਗੱਲਾਂ ਨਹੀਂ ਸੁਣੀਆਂ ਜਾਂਦੀਆਂ, ਸ਼ਾਇਦ ਜਿਨ੍ਹਾਂ ਨੇ ਬੰਬ ਸੁੱਟੇ ਸੀ ਉਹਨਾਂ ਦੇ ਨਾਵਾਂ ਤੋਂ ਤੁਸੀਂ ਭਲੀ ਭਾਂਤੀ ਜਾਣੂ ਹੋ ਜੀ।
ਹੂੰ ਪਰ ਪਰ ਜਿਹੜੀ ਬਾਈ ਤੁਸੀਂ ਟੈਂਕੀ ਉੱਤੇ ਚੜ੍ਹੇ ਹੋ, ਇਹਦੀ ਜਿਹੜੀ ਹਾਲਤ ਹੈ ਉਹ ਬਹੁਤ ਖਸਤਾ, ਕਹਿੰਦੇ ਘਟਨਾ ਵਾਪਰ ਸਕਦੀ, ਤੁਹਾਨੂੰ ਪ੍ਰਸ਼ਾਸਨ ਵਾਰ-ਵਾਰ ਕਹਿ ਰਿਹਾ ਕਿ ਥੱਲੇ ਆ ਜਾਓ।
ਸਰ, ਅਸੀਂ ਜਦੋਂ ਉੱਪਰ ਚੜ੍ਹ ਹੀ ਗਈਏ ਤਾਂ ਸਾਨੂੰ ਵੀ ਪਤਾ ਵੀ ਉੱਤੋਂ ਪੈਰ ਥਿੜਕੇ ਤਾਂ ਵੀ ਨੀਚੇ ਡਿੱਗਦਿਆਂ ਦੀ ਮੌਤ ਹੈ ਜੀ, ਤੇ ਭਾਵੇਂ ਟੈਂਕੀ ਨੂੰ ਕੁਛ ਹੋਵੇ ਤਾਂ ਵੀ ਮੌਤ ਆ।
ਹੂੰ ਹੂੰ
ਪਰ ਜਦੋਂ ਕੋਈ ਗੱਲ ਨਹੀਂ ਸੁਣੀ, ਵੈਸੇ ਵੀ ਮਰੇ ਹੋਏ ਆ ਸਰ, ਦੋ ਸਾਲ ਹੋ ਗਏ ਸਾਨੂੰ ਆਪਦੇ ਹੱਕਾਂ ਲਈ ਲੜਦਿਆਂ। ਜਦੋਂ ਹੱਕ ਖੋਏ ਜਾਂਦੇ ਆ ਤਾਂ ਬੰਦਾ ਵੈਸੇ ਹੀ ਮਰਿਆ ਵਰਗਾ ਹੋ ਜਾਂਦਾ ਜੀ।
ਹੂੰ ਹੂੰ ਪਰ ਸਰਕਾਰ ਤੇ ਦਾਅਵੇ ਕਰ ਰਹੀ ਹੈ ਕਿ ਇੰਨੇ ਹਜ਼ਾਰ ਨੌਕਰੀਆਂ ਅਸੀਂ ਦੇਤੀਆਂ, ਹਜ਼ਾਰਾਂ ਨੌਜਵਾਨਾਂ ਜਿਹੜੇ ਬੇਰੁਜ਼ਗਾਰ ਤੋਂ ਰੋਜ਼ਗਾਰ ਅਸੀਂ ਦੇ ਕੇ ਟਿਫਨ ਫੜਾ ਕੇ ਉਹਨਾਂ ਨੂੰ ਨੌਕਰੀਆਂ ਉੱਤੇ ਤੋਰਤਾ ਬਾਈ।
ਜਿਹੜੇ ਬਿਆਲੀ ਹਜ਼ਾਰ ਨੌਕਰੀਆਂ ਦੇ ਦਾਅਵੇ ਕਰਦੇ ਆ ਜੀ, ਉਹਨਾਂ ਬਿਆਲੀ ਹਜ਼ਾਰ ਨੌਕਰੀਆਂ ਦੇ ਵਿੱਚੋਂ ਸਾਡੀਆਂ ਵੀ ਇੱਕ ਸੌ ਅਠਾਹਠ ਡੀਵੀਆਂ ਦੀਆਂ ਪੋਸਟਾਂ ਨੇ ਸਰ।
ਠੀਕ ਹੈ।
ਸਾਨੂੰ ਵੀ ਜੁਆਇਨਿੰਗ ਲੈਟਰ ਦੇ ਕੇ ਇਹਨਾਂ ਨੇ ਦਾਅਵਾ ਕੀਤਾ ਸੀ ਕਿ ਅਸੀਂ ਨੌਕਰੀ ਦਿੱਤੀ ਆ, ਪਰ ਇਕੱਲੇ ਜੁਆਇਨਿੰਗ ਲੈਟਰ ਵੰਡ ਦੇਣ ਨਾਲ ਨੌਕਰੀਆਂ ਨਹੀਂ ਮਿਲ ਜਾਂਦੀਆਂ ਸਰ।
ਹੂੰ ਹੂੰ ਹੁਣ
ਜਿੰਨਾ ਚਿਰ ਹਾਜ਼ਰੀ ਨਹੀਂ ਪੈਂਦੀ, ਕੁਰਸੀਆਂ ਤੇ ਨਹੀਂ ਬੈਠਦੇ, ਉਹਨਾਂ ਚਿਰ ਕਾਹਦੀਆਂ ਨੌਕਰੀਆਂ ਜੀ?
ਜੀ ਹਾਂ, ਹੁਣ ਲੁਧਿਆਣੇ ਪਹੁੰਚਣ ਦਾ ਤੁਹਾਡਾ ਕਾਰਨ ਇਹ ਹੈ ਕਿ ਜਿਹੜਾ ਚੋਣ ਪ੍ਰਚਾਰ ਕਰ ਰਹੇ ਆ ਮੁੱਖ ਮੰਤਰੀ ਇੱਥੇ ਨੇ, ਐਮ ਐਲ ਏ ਮੰਤਰੀ ਸਾਰੇ ਇੱਥੇ ਨੇ, ਇਹੀ ਕਾਰਨ ਹੈ ਤੁਹਾਡਾ ਇੱਥੇ ਆਉਣ ਦਾ?
ਸਰ ਦੇਖੋ ਜੀ, ਕੋਈ ਅਸੀਂ ਇਹ ਨਹੀਂਗਾ ਕਿ ਇੱਥੇ ਆ ਕੇ ਕੋਈ ਧਰਨਾ ਲਾਵਾਂਗੇ ਜਾਂ ਪ੍ਰਦਰਸ਼ਨ ਕਰਾਂਗੇ ਕਿ ਅਸੀਂ ਸਰਕਾਰ ਦੇ ਕੋਈ ਡਾਂਗ ਮਾਰ ਦਾਂਗੇ।
ਹੂੰ
ਸਰਕਾਰਾਂ ਹਮੇਸ਼ਾ ਬਦਨਾਮੀ ਤੋਂ ਡਰਦੀਆਂ ਨੇ, ਆਪਦੀਆਂ ਵੋਟਾਂ ਟੁੱਟਣ ਤੋਂ ਡਰਦੀਆਂ ਨੇ ਜੀ।
ਜੀ।
ਲੋਕਾਂ ਦੇ ਵਿੱਚ ਜਦੋਂ ਇਹਨਾਂ ਦੇ ਫੋਕੇ ਦਾਅਵਿਆਂ ਦੀ ਹਵਾ ਨਿਕਲਦੀ ਹੈ ਤੇ ਇਹ ਡਰਦੇ ਨੇ ਕਿ ਲੋਕਾਂ ਦੇ ਫਿਰ ਕੰਮ ਕਰਦੇ ਨੇ।
ਹੂੰ ਹੂੰ
ਸ਼ਾਇਦ ਇਸੇ ਲਈ ਅਸੀਂ ਵੀ ਇੱਥੇ ਆਏ ਹਾਂ ਕਿ ਲੋਕ ਸਾਰੇ ਰੁੱਖ ਕਰ ਰਹੇ ਨੇ ਲੁਧਿਆਣੇ ਦਾ ਇਲੈਕਸ਼ਨ ਦੇ ਕਾਰਨ, ਸ਼ਾਇਦ ਸਾਡੀ ਵੀ ਇੱਥੇ ਗੱਲ ਅਰਜ਼ੋਈ ਸੁਣੀ ਜਾਏਗੀ।
ਹੂੰ ਹੂੰ ਹੁਣ ਕਿੰਨਾ ਸਮਾਂ ਤੁਸੀਂ ਉੱਪਰ ਹੋ ਜਾਂ ਕਦੋਂ ਥੱਲੇ ਆਉਂਗੇ ਬਾਈ?
ਸਰ, ਜਿੰਨਾ ਚਿਰ ਸਾਡੇ ਮਸਲੇ ਦਾ ਹੱਲ ਨਹੀਂ ਕੀਤਾ ਜਾਂਦਾ, ਪੁਖਤਾ ਸਾਡੀ ਜੁਆਇਨਿੰਗ ਦਾ ਕੋਈ ਪ੍ਰਬੰਧ ਨਹੀਂ ਕੀਤਾ ਜਾਂਦਾ, ਓਨਾ ਚਿਰ ਉੱਪਰ ਟਿਕੇ ਰਵਾਂਗੇ ਅਸੀਂ।
ਹੂੰ ਅੱਜ ਦੀ ਮਤਲਬ ਜਿਹੜੀ ਅੱਜ ਦੀ ਮੰਗ ਹੈ ਤੁਹਾਡੀ ਉੱਪਰ ਚੜ੍ਹਨ ਦੀ, ਉਹ ਮੰਗ ਕੀ ਹੈ ਕਿ ਕਦੋਂ ਥੱਲੇ ਆਉਂਗੇ, ਕੀ ਕੀ ਕਰਦਾ ਪ੍ਰਸ਼ਾਸਨ, ਕਦੋਂ ਆਉਂਗੇ?
ਸਾਡਾ ਸਰ ਐਜੂਕੇਸ਼ਨ ਮਿਨਿਸਟਰ ਸਾਹਿਬ ਜਿੰਨਾ ਚਿਰ ਸਾਡੇ ਜੁਆਇਨਿੰਗ ਦੀ ਹਾਮੀ ਨਹੀਂ ਭਰਦੇ, ਓਨਾ ਚਿਰ ਅਸੀਂ ਉੱਪਰ ਬੈਠ ਟਿਕੇ ਰਵਾਂਗੇ।
ਹੂੰ ਜੀ ਠੀਕ ਹੈ ਬਾਈ, ਧੰਨਵਾਦ ਜੀ।
ਠੀਕ ਸਰ, ਓਕੇ ਸਰ।
ਜੀ ਜੀ ਜਿਵੇਂ ਉਹਨਾਂ ਨੇ ਗੱਲਬਾਤ ਕੀਤੀ ਕਿ ਲੁਧਿਆਣੇ ਪਹੁੰਚੇ, ਲੁਧਿਆਣੇ ਦੇ ਵਿੱਚ ਤੱਕ ਬੜਾ ਪ੍ਰਚਾਰ ਕੀਤਾ ਜਾ ਰਿਹਾ ਕਿ ਜਿਹੜੀ ਸਰਕਾਰ ਹੈ ਉਹ ਪੂਰਾ ਪੰਜਾਬ ਖੁਸ਼ਹਾਲ ਹੈ, ਸਾਰੇ ਮੰਤਰੀ ਐਮ ਐਲ ਏ ਇੱਥੇ ਆ ਕੇ ਪ੍ਰਚਾਰ ਕਰ ਰਹੇ, ਆਪੋ ਆਪਣੇ ਹਲਕਿਆਂ ਦਾ ਕਹਿ ਰਹੇ ਕਿ ਬਹੁਤ ਖੁਸ਼ ਨੇ ਲੋਕ। ਤੇ
ਇਦਾਂ ਹੀ ਖੁਸ਼ਹਾਲ ਨੇ ਸਰ। ਦੇਖ ਲਓ, ਅਸੀਂ ਵੀ ਪੰਜਾਬ ਤੋਂ ਹੀ ਆਏ ਹਾਂ, ਅਸੀਂ ਕਿਹੜਾ ਕਿਸੇ ਬਾਹਰ ਸਟੇਟ ਤੋਂ ਆਏ ਹਾਂ, ਪੰਜਾਬ ਤੋਂ ਹੀ ਆ ਅਸੀਂ ਵੀ। ਆਹ ਦੇਖ ਲਓ ਕੀ ਖੁਸ਼ਹਾਲ ਆ, ਸਾਡੇ ਪਰਿਵਾਰਾਂ ਦਾ ਜਾ ਕੇ ਦੇਖੋ ਹਾਲ ਕਿੰਨਾ ਬੁਰਾ ਹੋ ਰਿਹਾ। ਅਸੀਂ ਦਿਹਾੜੀਦਾਰ ਗਰੀਬ ਪਰਿਵਾਰਾਂ ਵਿੱਚੋਂ ਆ, ਜਿਨ੍ਹਾਂ ਨੇ ਪੰਜਾਹ ਲੱਖ ਰੁਪਇਆ ਇਹਨਾਂ ਦੀਆਂ ਗਲਤੀਆਂ ਕਰਕੇ ਹਾਈ ਕੋਰਟ ਵਿੱਚ ਖਰਚ ਦਿੱਤਾ, ਤੇ ਉਹ ਇਸ ਤੋਂ ਇਲਾਵਾ ਹਜੇ ਵੀ ਸਾਨੂੰ ਇਹਨਾਂ ਦੇ ਨੁਮਾਇੰਦੇ ਕਹਿ ਰਹੇ ਕਿ ਸੁਪਰੀਮ ਕੋਰਟ ਚਲੇ ਜਾਓ।
ਹੂੰ
ਪੰਜਾਹ ਲੱਖ ਰੁਪਇਆ ਅਸੀਂ ਸੁਪਰੀਮ ਕੋਰਟ ਹੋਰ ਲਾਈਏ ਸਰ?
ਅੱਛਾ, ਇਹ ਸਰਕਾਰ ਕਹਿ ਰਹੀ ਹੈ ਤੁਹਾਨੂੰ?
ਇੰਨੀ ਸਰਕਾਰ ਕਹਿ ਰਹੀ ਹੈ ਸਰ, ਸਰਕਾਰ ਦੇ ਨੁਮਾਇੰਦੇ ਕਹਿ ਰਹੇ ਹੈ ਕਿ ਸੁਪਰੀਮ ਕੋਰਟ ਜਾਓ, ਪੰਜਾਹ ਲੱਖ ਰੁਪਇਆ ਉੱਥੇ ਹੋਰ ਲਾਓ।
ਹੂੰ ਹੂੰ
ਇੰਨੀ ਸਰ ਸਾਡੀ ਗੁੰਜਾਇਸ਼ ਨਹੀਂ ਹੈਗੀ। ਇਹਦੇ ਨਾਲੋਂ ਚੰਗਾ ਤਾਂ ਅਸੀਂ ਆਪਣੀ ਜਾਨ ਦੇ ਦੇਵਾਂਗੇ, ਅਸੀਂ ਆਪਦੇ ਪਰਿਵਾਰਾਂ ਨੂੰ ਹੋਰ ਨਹੀਂ ਰੋਲਣਾ ਚਾਹੁੰਦੇ।
ਹੂੰ
ਨਾ ਸਾਡੇ ਕੋਲ ਕੋਈ ਰੁਜ਼ਗਾਰ, ਨਾ ਸਾਡੇ ਕੋਲ ਕੋਈ ਹੋਰ ਜਾਇਦਾਦ, ਕਿੱਥੋਂ ਅਸੀਂ ਪੰਜਾਹ ਲੱਖ ਰੁਪਇਆ ਹੋਰ ਲਾ ਦਈਏ?
ਇਹ ਇਹ ਸਰਕਾਰ ਦਾ ਹੋਰ ਵੀ ਦਾਅਵਾ ਕਹਿੰਦੇ ਸੀ ਕਿ ਸਿਹਤ ਤੇ ਸਿੱਖਿਆ ਮਾਡਲ ਉੱਚਾ ਚੱਕਣਾ, ਜਿਹੜਾ ਸਿੱਖਿਆ ਮਾਡਲ ਫਿਰ ਜਿਹੜਾ ਕਿਵੇਂ ਉੱਚਾ ਚੱਕਿਆ ਗਿਆ ਉਹ?
ਸਰ ਆਹ ਦੇਖ ਲਓ, ਸਿੱਖਿਆ ਦੇ ਨਾਲ ਨਾਲ ਖੇਡਾਂ ਦਾ ਵੀ ਆਹ ਹਾਲ ਹੈ। ਅਸੀਂ ਅਸੀਂ ਜਿਹੜੇ ਖੇਡਾਂ ਵਾਲੇ ਅਧਿਆਪਕ ਆ, ਅਸੀਂ ਦੇਖ ਲਓ ਪਹਿਲਾਂ ਤਾਂ ਆਪ ਖੇਡੇ, ਸਾਡੇ ਦਸ ਦਸ ਪੰਦਰਾਂ ਪੰਦਰਾਂ ਮੈਡਲ ਨੈਸ਼ਨਲ ਦੇ ਵਿੱਚੋਂ ਸਾਡੇ ਵਿੱਚ ਜਿਹੜੇ ਉੱਥੇ ਦਫ਼ਤਰ ਦੇ ਅੱਗੇ ਬੱਚੇ ਬੈਠੇ ਆ, ਉਹਨੇ ਵਿੱਚ ਉਹਦੇ ਵਿੱਚੋਂ ਏਸ਼ੀਆ ਕਾਮਨਵੈਲਥ ਤੱਕ ਖੇਡੇ ਹੋਏ ਨੇ, ਜਿਹੜੇ ਕਿ ਮੈਰਿਟ ਦੇ ਵਿੱਚ ਆਏ ਨੇ।
ਜੀ।
ਉਸ ਤੋਂ ਬਾਅਦ ਉਹਨਾਂ ਨੇ ਟੈਸਟ ਵੀ ਕਲੀਅਰ ਕੀਤੇ। ਤੇ ਸਾਡਾ ਜਿਹੜਾ ਇਹਨੇ ਜਿਹੜਾ ਹਾਈ ਲੈਵਲ ਤੇ ਖੇਡੇ ਹੋਏ ਖਿਡਾਰੀਆਂ ਦਾ ਹਾਲ ਦੇਖ ਲਓ ਅੱਜ ਕੀ ਕਰ ਰਹੇ ਨੇ।
ਹੂੰ ਮਤਲਬ ਸਰਕਾਰ ਜਿਵੇਂ ਕਹਿੰਦੀ ਹੈ ਕਿ ਅੱਗੇ ਆਓ, ਪੰਜਾਬ ਦਾ ਨਾਮ ਰੋਸ਼ਨ ਕਰੋ, ਤੁਸੀਂ ਉਹ ਕੀਤਾ ਹੋਇਆ ਸਾਰਾ ਕੁਝ।
ਬਿਲਕੁਲ ਸਰ, ਅਸੀਂ ਪੰਜਾਬ ਨੂੰ ਰਿਪਰੈਜ਼ੈਂਟ ਕੀਤਾ ਹੋਇਆ, ਫਿਰ ਅਸੀਂ ਇੰਡੀਆ ਨੂੰ ਰਿਪਰੈਜ਼ੈਂਟ ਕੀਤਾ ਹੋਇਆ, ਤੇ ਉਹਦਾ ਸਰ ਸਾਨੂੰ ਅੱਜ ਆਹ ਖਮਿਆਜਾ ਭੁਗਤਣਾ ਪੈ ਰਿਹਾ।
ਹੂੰ ਹੂੰ ਤੁਹਾਡੇ ਜਿਹੜੇ ਨਾਲ ਖਿਡਾਰੀ ਖੇਡੇ ਹੋਣਗੇ ਹੋਰਾਂ ਸੂਬਿਆਂ ਦੇ, ਉਹਨਾਂ ਦੇ ਤੇ ਤੁਹਾਡੇ ਹਾਲਾਤਾਂ ਵਿੱਚ ਕੀ ਫਰਕ ਹੈ?
ਬਹੁਤ ਜ਼ਿਆਦਾ ਫਰਕ ਹੈ ਸਰ। ਉਹ ਇਸ ਟਾਈਮ ਅੱਛੇ ਰੈਂਕ ਤੇ ਹੈਗੇ ਨੇ, ਵਧੀਆ ਜੌਬ ਕਰ ਰਹੇ ਹੈਗੇ ਨੇ, ਉਹਨਾਂ ਨੂੰ ਮਤਲਬ ਵਧੀਆ ਲੈਕਚਰਰਾਂ ਦੇ ਜਾਂ ਮਤਲਬ ਹੋਰ ਡਿਪਾਰਟਮੈਂਟਸ ਦੇ ਵਿੱਚ ਵਧੀਆ ਵਧੀਆ ਨੌਕਰੀਆਂ ਦਿੱਤੀਆਂ ਹੋਈਆਂ ਨੇ।
ਹੂੰ ਹੂੰ
ਤੇ ਅਸੀਂ ਦੇਖ ਲਓ ਸਰ ਕਿੱਦਾਂ ਅਸੀਂ ਧਰਨਿਆਂ ਤੇ ਫਿਰਦੇ ਆ ਸਰ, ਇੰਨਾ ਖੇਡਣ ਦੇ ਬਾਵਜੂਦ, ਇੰਨਾ ਪੜ੍ਹਨ ਦੇ ਬਾਵਜੂਦ।
ਤੁਸੀਂ ਧਰਨਿਆਂ ਤੇ ਫਿਰਦੇ ਹੋ ਗਰਮੀ 'ਚ। ਹੂੰ ਬਿਲਕੁਲ। ਹੂੰ
ਸਾਡੇ ਖਿਡਾਏ ਹੋਏ ਬੱਚੇ ਅਮਾਨਤ ਕੰਬੋਜ ਫਾਜ਼ਿਲਕਾ ਤੋਂ ਸਰ, ਜਿਹੜੀ ਕਿ ਇਸ ਟਾਈਮ ਏਸ਼ੀਅਨ ਮੈਡਲਿਸਟ ਹੈ, ਫਾਜ਼ਿਲਕਾ ਦੀ ਜੂਨੀਅਰ ਗਰੁੱਪ ਦੀ ਬੱਚੀ ਹੈ, ਉਹ ਸਾਡੇ ਕੋਲ ਮੇਰੇ ਕੋਲ ਪ੍ਰੈਕਟਿਸ ਕਰਕੇ ਸਰ ਤੁਸੀਂ ਦੇਖ ਲਓ ਏਸ਼ੀਆ ਮੈਡਲ ਲੈ ਕੇ ਬੈਠੀ ਹੈ ਅੱਜ ਡਿਸਕਸ ਥਰੋ ਦੇ ਵਿੱਚ।
ਜੀ। ਹੂੰ
ਇਹੋ ਜਿਹੇ ਬੱਚੇ ਅਸੀਂ ਤਿਆਰ ਕੀਤੇ ਆ, ਪਰ ਇਹਨਾਂ ਨੇ ਸਾਨੂੰ ਖਤਮ ਕਰਕੇ ਰੱਖ ਦਿੱਤਾ ਹੈ ਸਰਕਾਰ ਨੇ।
ਹੂੰ ਖਤਮ ਕਰਤਾ। ਹਾਂ, ਜਦੋਂ ਪੜ੍ਹ ਲਿਖ ਰਹੇ ਸੀਗੇ, ਤਿਆਰੀ ਕਰ ਰਹੇ ਸੀ, ਖੇਡ ਰਹੇ ਸੀ, ਉਦੋਂ ਤਾਂ ਮਨ ਵਿੱਚ ਬੜੀਆਂ ਇੱਛਾਵਾਂ ਹੋਣਗੀਆਂ ਕਿ ਚਲੋ ਅਸੀਂ ਇੰਨਾ ਨਾਮ ਰੋਸ਼ਨ ਕੀਤਾ, ਹੁਣ ਜਿਹੜਾ ਫਿਊਚਰ ਹੈ ਉਹ ਬ੍ਰਾਈਟ ਹੋਊਗਾ ਆਪਣਾ।
ਹਾਂਜੀ, ਬਹੁਤ ਸਰ, ਬਹੁਤ ਜ਼ਿਆਦਾ ਵੱਡੇ ਲੈਵਲ ਦਾ ਸੋਚ ਕੇ ਜਿਹੜਾ ਹੈਗਾ ਪੰਜਾਬ ਨੂੰ ਰਿਪਰੈਜ਼ੈਂਟ ਕੀਤਾ ਸੀ। ਆਪਦੇ ਘਰੋਂ ਮਤਲਬ ਗਰੀਬੀ ਪਰਿਵਾਰਾਂ ਵਿੱਚੋਂ ਵੀ ਅਸੀਂ ਬੜੀਆਂ ਮਿਹਨਤਾਂ ਕੀਤੀਆਂ, ਉਹਨਾਂ ਨੇ ਬੜੀਆਂ ਔਖੀਆਂ ਸਾਨੂੰ ਜਿਹੜੀਆਂ ਹੈਗੀਆਂ, ਚਲੋ ਜਿੰਨੀਆਂ ਫੈਸਿਲਿਟੀਜ਼ ਉਹ ਜਿਹੜੀਆਂ ਪ੍ਰੋਵਾਈਡ ਕਰਵਾ ਸਕੇ ਸਾਨੂੰ ਕਰਵਾਈਆਂ ਸੀ। ਬਟ ਜਿਹੜਾ ਹੈਗਾ ਇਹਨਾਂ ਨੇ ਸਾਨੂੰ ਇਹ ਜਿਹੜਾ ਹੈਗਾ ਪ੍ਰੂਫ ਕਰ ਦਿੱਤਾ ਹੈਗਾ ਕਿ ਇਸ ਕੋਈ ਫਾਇਦਾ ਨਹੀਂ ਖੇਡਣ ਦਾ, ਇਹਦੇ ਨਾਲੋਂ ਤਾਂ ਚੰਗਾ ਫਿਰ ਨਸ਼ਿਆਂ ਤੇ ਲੱਗੋ, ਫਿਰ ਕੀ ਫਾਇਦਾ, ਕਿਹੜੀਆਂ ਖੇਡਾਂ ਦੀ ਗੱਲ ਕਰਦੇ ਨੇ।
ਹੂੰ ਜਿਵੇਂ ਸ਼ਰਾਬ ਨਾਲ ਮਰੇ ਸੀ ਮਜੀਠੇ ਵੱਲ ਦਸ ਦਸ ਲੱਖ ਰੁਪਏ ਤੇ ਨੌਕਰੀਆਂ ਮਿਲੀਆਂ ਉਹਨਾਂ ਨੂੰ।
ਹਾਂ ਹਾਂ, ਉਹਨਾਂ ਨੂੰ ਨੌਕਰੀਆਂ, ਜਿਹੜੇ ਸ਼ਰਾਬਾਂ ਨਾਲ ਮਰਦੇ ਹੈਗੇ ਆ, ਤੇ ਜਿਹੜੇ ਇੱਧਰ ਜਿਨ੍ਹਾਂ ਨੇ ਹੱਡ ਰੋਲ ਦਿੱਤੇ ਆਪਦੇ ਗਰਾਊਂਡਾਂ ਦੇ ਵਿੱਚ, ਅੱਜ ਬੱਚੇ ਏਡੇ ਹਾਈ ਲੈਵਲ ਦੇ ਤਿਆਰ ਕਰ ਰਹੇ ਆ, ਤੇ ਉਹਨਾਂ ਵਾਸਤੇ ਆ ਸੜਕਾਂ ਤੇ ਜਿਹੜਾ ਧਰਨੇ ਪ੍ਰਦਰਸ਼ਨ ਨੇ ਬਸ।
ਹੂੰ ਹੂੰ ਹਾਂ ਹੂੰ ਹੂੰ ਲੱਗਦਾ ਨਹੀਂ ਬਾਈ ਕਿ ਜਿਹੜੇ ਸ਼ਰਾਬ ਵਾਲੇ ਚੰਗੇ, ਫਿਰ ਜਿਹੜੇ ਸ਼ਰਾਬ ਪੀ ਕੇ ਮਰ ਗਏ?
ਉਹ ਵੀਰੇ ਚੰਗੇ ਸੀਗੇ, ਵਧੀਆ ਸੀਗੇ, ਸਾਡੇ ਨਾਲੋਂ ਸੌ ਗੁਣਾ ਵਧੀਆ ਸੀਗੇ, ਵਧੀਆ ਹੀ ਸੀਗੇ ਵੀਰੇ ਉਹ।
ਹਾਂ ਹੂੰ ਹੂੰ
ਮੁੱਖ ਮੰਤਰੀ ਆਪਣੇ ਪੰਜਾਬ ਦਾ ਤੁਹਾਨੂੰ ਪਤਾ ਹੀ ਆ ਕੀ ਕਰ ਰਿਹਾ ਵਾ, ਠੀਕ ਆ ਨਾ?
ਜੀ।
ਉਹ ਸਾਨੂੰ ਕਹਿ ਰਿਹਾ, ਸਾਰਿਆਂ ਨੂੰ ਕਹਿ ਰਿਹਾ ਨੌਕਰੀਆਂ ਦੇਤੀਆਂ ਮੈਂ ਪੰਜਾਹ ਹਜ਼ਾਰ, ਸਾਰੇ ਪੰਜਾਹ ਹਜ਼ਾਰ ਇੱਥੇ ਰੋਲ ਰਹੇ ਆ।
ਹੂੰ ਹੂੰ ਹੂੰ
ਇਹ ਸਿਰਫ ਮਸ਼ਹੂਰੀਆਂ ਦੇ ਵਿੱਚ ਹੀ ਹੈ ਸਰ। ਸਿੱਖਿਆ ਕ੍ਰਾਂਤੀ ਕਿਹੜੀ ਸਿੱਖਿਆ ਕ੍ਰਾਂਤੀ ਆਈ ਆ? ਆ ਸਿੱਖਿਆ ਕ੍ਰਾਂਤੀ ਦੇ ਵਿੱਚੋਂ ਇੱਕ ਸੌ ਅਠਾਹਠ ਡੀ ਪੀ ਦਾ ਭਰਤੀ ਨਹੀਂ ਕੀਤੇ ਗਏ।
ਜੀ।
ਜਿਹੜੇ ਪੰਜਾਹ ਹਜ਼ਾਰ ਇਹ ਕਹਿ ਰਹੇ ਆ, ਦਾਅਵੇ ਕਰ ਰਹੇ ਆ, ਸਰਕਾਰ ਕਰ ਰਹੀ ਆ ਦਾਅਵੇ ਵੀ ਅਸੀਂ ਪੰਜਾਹ ਹਜ਼ਾਰ ਜਿਹੜੇ ਅਧਿਆਪਕ ਭਰਤੀ ਕਰਤੇ, ਤਾਂ ਉਹ ਕਿੱਥੇ ਆ?
ਹਾਂ
ਉਹ ਸਾਨੂੰ ਲਿਸਟ ਦੇ ਦੇਣ।
ਹੂੰ
ਸੀ ਐਮ ਸਾਹਿਬ ਲਿਸਟ ਤਿਆਰ ਕਰਨ ਵੀ ਆਹ ਆਹ ਮਹਿਕਮੇ ਦੇ ਵਿੱਚ ਅਸੀਂ ਇੰਨੇ ਟੀਚਰ ਭਰਤੀ ਕੀਤੇ ਆ। ਤਾਂ ਇਕਤਾਲੀ ਸੌ ਇਕਾਹਠ ਦੇ ਵਿੱਚ ਇੱਕ ਸੌ ਅਠਾਹਠ ਪੋਸਟਾਂ, ਇੱਕ ਸੌ ਅਠਾਹਠ ਪੋਸਟਾਂ ਸਰ ਜ਼ਿਆਦਾ ਨਹੀਂ ਹੁੰਦੀਆਂ, ਬਹੁਤ ਥੋੜ੍ਹੀਆਂ ਪੋਸਟਾਂ ਹੁੰਦੀਆਂ।
ਜੀ।
ਉਹਦੇ ਵਿੱਚੋਂ ਵੀ ਮੈਰਿਟ ਦੇ ਵਿੱਚ ਆਉਣਾ, ਜਿੱਥੇ ਪੰਜ ਹਜ਼ਾਰ ਪਚਵੰਜਾ ਸੌ ਬੱਚੇ ਨੇ ਪੇਪਰ ਦਿੱਤਾ ਸੀ ਤਾਂ ਇੱਕ ਸੌ ਪੈਂਤੀ ਪੈਂਤੀ ਨੰਬਰ ਲੈ ਕੇ ਅਸੀਂ ਮੈਰਿਟ ਲਿਸਟਾਂ ਦੇ ਵਿੱਚ ਆਏ ਹਾਂ।
ਜੀ।
ਤੇ ਮਾਨ ਸਾਹਿਬ ਇਹ ਵੀ ਕਹਿੰਦੇ ਆ ਕਿ ਜਿਹੜੇ ਮੈਰਿਟ ਲੈ ਕੇ ਆਓ, ਜਿਹੜੇ ਬੱਚੇ ਮੈਰਿਟ ਦੇ ਆਉਣ ਆਉਣਗੇ ਉਹਨਾਂ ਨੂੰ ਬਿਨਾਂ ਖਰਚੇ ਤੋਂ, ਬਿਨਾਂ ਪੈਸੇ ਤੋਂ ਅਸੀਂ ਨੌਕਰੀ ਦੇਵਾਂਗੇ।
ਹਾਂ ਹੂੰ
ਤੇ ਹੁਣ ਸਾਨੂੰ ਨੌਕਰੀ ਕਿਉਂ ਨਹੀਂ ਦਿੰਦੇ?
ਇੱਕ ਚੀਜ਼ ਇਹ ਸਰ, ਇਹ ਦਿਖਾਉਂਦੇ ਆ ਕਿ ਸਾਨੂੰ ਕੋਈ ਇੱਕ ਪ੍ਰੂਫ ਦੇ ਦਿਓ ਕਿ ਜਿਹੜਾ ਹੈਗਾ ਕੋਈ ਵੀ ਮੈਰਿਟ ਦੇ ਵਿੱਚ ਆਊਗਾ ਤੇ ਉਹ ਉਹਨੂੰ ਨੌਕਰੀ ਨਾ ਮਿਲੂਗੀ। ਅਸੀਂ ਪ੍ਰੂਫ ਹਾਂ, ਸਾਡੇ ਅਸੀਂ ਪ੍ਰੂਫ ਬੈਠੇ ਆ, ਅਸੀਂ ਜਿੰਦੇ ਜਾਗਦੇ ਸ- ਸਬੂਤ ਹੈਗੇ ਆ, ਜਿਹੜੇ ਕਿ ਅਸੀਂ ਤੁਰੇ ਫਿਰਦੇ ਆ ਸੜਕਾਂ ਦੇ ਉੱਤੇ ਇੱਕ ਸੌ ਪੰਤਾਲੀ ਪੰਤਾਲੀ ਨੰਬਰ ਲੈ ਕੇ। ਪੰਤਾਲੀ ਨੰਬਰ ਵਾਲੇ, ਇਕੱਲੇ ਪੰਤਾਲੀ ਨੰਬਰ ਵਾਲੇ ਜਿਹੜੇ ਹੈਗੇ ਆ, ਉਹ ਨੌਕਰੀਆਂ ਕਰ ਰਹੇ ਆ। ਇਹ ਸਬੂਤ ਹੈ ਆ, ਅਸੀਂ ਜਿਉਂਦੀ ਜਾਗਦੀ ਮਿਸਾਲ ਦੇ ਰਹੇ ਆ। ਜਿਹੜੇ ਕਹਿੰਦੇ ਨੇ ਨਾ ਕਿ ਸਾਨੂੰ ਸਬੂਤ ਦੇ ਦਿਓ ਕਿ ਜਿਹੜਾ ਕੋਈ ਵੀ ਬੱਚਾ ਜਿਹੜਾ ਮੈਰਿਟ 'ਚ ਆਊਗਾ ਤੇ ਉਹਨੂੰ ਨੌਕਰੀ ਨਾ ਦਿੱਤੀ ਜਾਊਗੀ, ਤੇ ਅਸੀਂ ਬੈਠੇ ਆ ਸਰ, ਅਸੀਂ ਕਹਿੰਦੇ ਆ ਵੀ ਸਾਨੂੰ ਨੌਕਰੀ ਨਹੀਂ ਦਿੱਤੀ ਗਈ ਇੱਕ ਸੌ ਪੰਤਾਲੀ ਵਾਲੇ ਨੂੰ, ਤੇ ਇਕੱਲੇ ਪੰਤਾਲੀ ਨੰਬਰ ਵਾਲਾ ਜਿਹੜਾ ਹੈਗਾ ਉਹ ਨੌਕਰੀ ਕਰ ਰਿਹਾ।
ਹੁਣ ਲੁਧਿਆਣੇ ਪਹੁੰਚੇ, ਲੁਧਿਆਣਾ ਦੇ ਵਿੱਚ ਇਲੈਕਸ਼ਨ ਹੈ, ਇਹਨਾਂ ਇੱਥੋਂ ਦੇ ਲੋਕਾਂ ਨੂੰ ਕੀ ਤੁਹਾਡੇ ਵੱਲੋਂ ਸੁਨੇਹਾ ਦੇਣਾ ਚਾਹੁੰਦੇ ਹੋ?
ਅਸੀਂ ਲੋਕਾਂ ਨੂੰ ਸਰ ਇਹੀ, ਅਸੀਂ ਆਪਦੀ ਸੱਚਾਈ ਦਿਖਾਉਣਾ ਚਾਹੁੰਦੇ ਆ ਕਿ ਜੋ ਸਾਡੇ ਨਾਲ ਹੋ ਰਿਹਾ ਹੈ ਉਹ ਅਸੀਂ ਲੋਕਾਂ ਨੂੰ ਦਿਖਾਉਣਾ ਚਾਹੁੰਦੇ ਹਾਂ ਕਿ ਇਹ ਸਰਕਾਰ ਨੇ ਸਾਡੇ ਨਾਲ ਕੀ ਕੀਤਾ ਹੈ।
ਜੀ ਜੀ, ਬਹੁਤ ਬਹੁਤ ਧੰਨਵਾਦ ਜੀ ਸਾਰਿਆਂ ਦਾ।
ਹਾਂਜੀ।